ਕਰਨਲ ਸਾਹਿਬ ਵਾਲੇ ਮਾਮਲੇ 'ਤੇ ਕਹਿੰਦੇ ਸਰਕਾਰ ਵੀ ਅੱਗੇ ਆਈ ਹੈ। ਸਰਕਾਰ ਨੇ ਕਹਿਤਾ ਵੀ ਜਾਂਚ ਕਰੋ ਇਸ ਮਾਮਲੇ ਦੀ, ਕਿਉਂਕਿ ਉਹ ਮਾਮਲਾ ਉਲਝਿਆ ਪਿਆ, ਦੋਨੇ ਪੱਖਾਂ ਤੋਂ ਵੱਖਰੇ ਵੱਖਰੇ ਤਰ੍ਹਾਂ ਦੇ ਪ੍ਰਤੀਕਰਮ ਲਗਾਤਾਰ ਆ ਰਹੇ ਆ। ਕੋਈ ਉਹਨਾਂ ਨੂੰ ਠੀਕ ਠਹਿਰਾ ਰਿਹਾ, ਕੋਈ ਉੱਧਰਲੇ ਪਾਸਿਓਂ। ਆਪਾਂ ਵੀ ਤੁਸੀਂ ਵੀ ਗੱਲ ਕੀਤੀ ਸੀ ਕਿ ਜੋ ਵੀ ਮਸਲਾ ਹੈ ਤੇ ਜਾਂਚ ਹੋਣੀ ਚਾਹੀਦੀ ਹੈ, ਪਰ ਸਰਕਾਰ ਨੇ ਬਹੁਤ ਲੇਟ ਜਿਹੇ ਆ ਕੇ ਕਿਹਾ ਕਿ ਜਾਂਚ ਕਰੋ, ਕਈ ਦਿਨ ਲੰਘਾਤੇ ਆ। ਹੁਣ ਜਾਂਚ ਹੋਏਗੀ ਜਾਂ ਫਿਰ ਇਹ ਜਾਂਚ ਗੋਲਮੋਲ ਹੋਏਗੀ?
ਨਹੀਂ, ਦੇਖੋ, ਉਸ ਜਾਂਚ ਪੜਤਾਲ ਦਾ ਸਿੱਟਾ ਕੀ ਨਿਕਲਦਾ, ਉਹ ਤੇ ਰਿਪੋਰਟ ਆਈ ਤੋਂ ਪਤਾ ਲੱਗੇਗਾ।
ਹੂੰ ਜੀ।
ਪਰ ਉਸ ਜਾਂਚ ਤੇ ਵੀ ਕਿਤੇ ਨਾ ਕਿਤੇ ਆਂਚ ਹੈ, ਕਿਉਂਕਿ ਜਿਹੜਾ ਪੀੜਤ ਪਰਿਵਾਰ ਆ ਉਹ ਕੱਲ ਗਵਰਨਰ ਨੂੰ ਮਿਲਿਆ।
ਹੂੰ ਜੀ।
ਬਾਹਰ ਨਿਕਲ ਕੇ ਉਹਨਾਂ ਨੇ ਜੋ ਪੱਤਰਕਾਰਾਂ ਦੇ ਮੁਖਾਤਬ ਹੋ ਕੇ ਗੱਲ ਕਹੀ, ਉਹਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਜਾਂਚ ਨੂੰ ਰੱਦ ਕਰਦੇ ਹਾਂ, ਕਿਉਂਕਿ ਸਰਕਾਰ ਦਾ ਆਈਏਐਸ ਹੈ, ਸਰਕਾਰ ਦੇ ਕਮਿਸ਼ਨਰ ਦਾ ਨਿਗਮ ਹੈ।
ਹੂੰ ਜੀ। ਹੂੰ
ਉਹ ਨਾ ਇੱਕ ਗੀਤ ਦੇ ਵਿੱਚ ਕਿਸੇ ਲਿਖਾਰੀ ਨੇ ਲਿਖਿਆ ਸੀ, ਇੱਥੇ ਕੌਣ ਸੁਣੂ ਮੇਰੀ ਇਹ ਪਿੰਡ ਤੇਰਾ ਪੰਚਾਇਤ ਤੇਰੀ, ਮੈਂ ਤੇ ਬੇਵਤਨਾ ਹਾਂ ਕਿਹੜਾ ਕਰੂ ਹਮਾਇਤ ਮੇਰੀ।
ਹੂੰ
ਕਈ ਵਾਰ ਇਹ ਚੀਜ਼ ਹੋ ਜਾਂਦੀ ਆ ਨਾ ਕਿ ਭਾਈ ਵੀ ਸਾਰਾ ਕੁਝ ਤੇਰਾ ਤਾਂ ਫਿਰ ਮੇਰਾ ਸੱਚ ਵੀ ਝੂਠ ਹੈ ਤੇ ਤੇਰਾ ਝੂਠ ਵੀ ਸੱਚ ਹੈ ਮਿੱਤਰਾ, ਤਾਂ ਫਿਰ ਉੱਥੇ ਤੂੰ ਹੀ ਮੁਨਸਿਫ ਹੈ, ਤੂੰ ਹੀ ਵਕੀਲ ਹੈ, ਤੇਰੀਆਂ ਹੀ ਦਲੀਲਾਂ ਸਭ ਕੁਝ ਤੂੰ ਹੀ ਆ।
ਜੀ। ਸੱਚ ਹੈ, ਬਿਲਕੁਲ। ਹੂੰ ਜੀ।
ਤੋ ਫਿਲਹਾਲ ਉਹ ਕਹਿੰਦੇ ਕਿ ਇਹ ਤਾਂ ਸਭ ਕੁਝ ਤੁਹਾਡਾ ਹੀ ਆ। ਤੇ ਦੂਜੇ ਪਾਸੇ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰੀ ਏਜੰਸੀ ਯਾਨੀ ਸੀਬੀਆਈ ਤੋਂ ਜਾਂਚ ਪੜਤਾਲ ਦੀ ਮੰਗ ਕਰਦੇ ਕਿ ਜਿਹੜੇ ਦੋਸ਼ ਸਾਡੇ ਤੇ ਲਾ ਰਹੇ ਜੇ ਕਿ ਇਹਨਾਂ ਨੇ ਦਾਰੂ ਪੀਤੀ ਵੀ ਸੀਗੀ ਜਾਂ ਇਹ ਕੀਤਾ ਸੀ ਉਹ ਕੀਤਾ ਸੀਗਾ, ਕਿ ਉਹ ਤੁਸੀਂ ਕਰਵਾ ਲਓ ਸੈਂਟਰਲ ਏਜੰਸੀ ਤੋਂ ਜਾਂਚ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹੂੰ ਹੂੰ ਜੀ।
ਯਾਨੀ ਇਹਨਾਂ ਨੇ ਜਾਂਚ ਪੜਤਾਲ ਆਪਣੇ ਅਫਸਰ ਨੂੰ ਦੇ ਦਿੱਤੀ ਆ, ਉਹ ਕਹਿੰਦੇ ਆ ਕਿ ਸਾਡੇ ਵਾਲੀ ਏਜੰਸੀ ਨੂੰ ਦਿਓ, ਕਿਉਂਕਿ ਜਿਹੜੇ ਕਰਨਲ ਸਾਹਿਬ ਆ ਨਾ, ਦੇਖੋ ਮਾਮਲਾ ਉੱਚ ਪੱਧਰੀ ਹੋਇਆ ਹੈ, ਐਵੇਂ ਨਹੀਂ ਜਾਂਚ ਪੜਤਾਲ ਬੈਠੀ, ਠੀਕ ਹੈ ਨਾ ਜੀ।
ਹੂੰ ਜੀ। ਹੂੰ ਹੂੰ ਬੇਸ਼ੱਕ, ਬਿਲਕੁਲ।
ਮੈਂ ਤੁਹਾਨੂੰ ਦੱਸਾਂ, ਨਹੀਂ ਸਾਹਿਬ, ਮਾਮਲਾ ਰਾਜਨਾਥ ਹੋਰਾਂ ਕੋਲ ਗਿਆ, ਮਾਮਲਾ ਅਮਿਤ ਸ਼ਾਹ ਹੋਰਾਂ ਕੋਲ ਗਿਆ, ਤਾਂ ਹੀ ਗਵਰਨਰ ਹਾਊਸ ਦੇ ਵਿੱਚ ਐਂਟਰੀ ਮਿਲੀ ਹੈ ਸਾਹਿਬ।
ਕੋਈ ਆਮ ਹੁੰਦਾ ਤੇ ਗੱਲ ਕਿੱਦਾਂ ਦੀ ਨਿਬੜ ਜਾਣੀ ਸੀ। ਹੂੰ ਜੀ।
ਐ ਨਹੀਂ ਤੁਸੀਂ ਇਹ ਥੋੜੀ ਆ ਕਿ ਆਪਣੇ ਸਕੂਲ ਦਾ ਕੋਈ ਗਰਾਊਂਡ ਹੈ ਜਾਂ ਕੋਈ ਮਿਊਨਿਸਪਲ ਕਮੇਟੀ ਦਾ ਪਾਰਕ ਹੈ, ਤੁਸੀਂ ਭੱਜੇ ਗਏ ਤੇ ਵੜ ਗਏ ਤੇ ਭੱਜੇ ਗਏ ਤੇ ਨਿਕਲ ਆਏ।
ਜੀ। ਹੂੰ ਜੀ।
ਸਭ ਗਵਰਨਰ ਹਾਊਸ ਆ, ਉੱਥੇ ਹਰੇਕ ਬੰਦਾ ਜਿਹੜਾ ਉਹ ਥੋੜੀ ਵੜ ਜਾਊਗਾ ਉਹਨਾਂ ਨੂੰ।
ਬਿਲਕੁਲ। ਆਸੇ ਪਾਸੇ ਨਹੀਂ ਖੜਨ ਦਿੰਦੇ ਵੜਨਾ ਤੇ ਦੂਰ।
ਹਾਂਜੀ, ਜੋ ਕਰਨਲ ਸਾਹਿਬ ਦਾ ਇੱਕ ਨੇੜ ਦਾ ਰਿਸ਼ਤੇਦਾਰ, ਉਹ ਭਾਜਪਾ ਦਾ ਲੀਡਰ ਆ।
ਜੀ।
ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤੇ ਕਰਨਲ ਬਹੁਤ ਸੰਵੇਦਨਸ਼ੀਲ ਏਜੰਸੀ ਦਾ ਇੱਕ ਕਹਿ ਲਓ ਕਿ ਏਜੰਟ ਵੀ ਆ।
ਹੂੰ ਜੀ।
ਮਤ ਭੁੱਲਿਓ, ਜਿਹੜੀਆਂ ਸੀਕ੍ਰੇਟ ਏਜੰਸੀਆਂ ਹੁੰਦੀਆਂ ਨੇ, ਸੂਈਆ ਏਜੰਸੀਆਂ ਹੁੰਦੀਆਂ ਨੇ, ਕਰਨਲ ਸਾਹਿਬ ਉਹਦੇ 'ਚ ਕੰਮ ਕਰਦੇ ਆ।
ਹੂੰ ਜੀ।
ਹੁਣ ਮਸਲਾ ਇਹ ਵੀ ਹੈ ਕਿ ਦੇਖੋ, ਮੈਂ ਇੱਕ ਥਾਂ ਤੇ ਪੜ੍ਹਿਆ ਕਿ ਮੋਬਾਈਲ ਵੀ ਖੋਇਆ ਗਿਆ,
ਹੂੰ
ਮੋਬਾਈਲ ਖੋਇਆ ਗਿਆ ਤੇ ਇੱਕ ਆਈਡੀ ਕਾਰਡ ਵੀ ਖੋਇਆ ਗਿਆ। ਇਹ ਦੋਵੇਂ ਚੀਜ਼ਾਂ ਕਿਸੇ ਵੀ ਇਸ ਤਰ੍ਹਾਂ ਦੀ ਜੋ ਮੰਨ ਲਓ ਸਪਾਈਂਗ ਨਾਲ ਜੁੜੀ ਹੈ ਜਾਂ ਸੂਈਆ ਤੰਤਰ ਨਾਲ ਜੁੜੀ ਹੈ ਕੋਈ ਵੀ ਏਜੰਸੀ,
ਹੂੰ
ਤਾਂ ਬਾਈ ਜਾਂ ਅੰਦਰੂਨੀ ਸੁਰੱਖਿਆ ਨਾਲ ਜੁੜੀ ਦੇਸ਼ ਦੇ ਨਾਲ, ਉਹਦੇ ਮੋਬਾਈਲ ਤੇ ਆਈਡੀ ਕਾਰਡ ਦੋਨੇ ਹੀ ਸੰਵੇਦਨਸ਼ੀਲ ਬਣਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹ ਮਾਮਲਾ ਵੀ ਛੋਟਾ ਨਹੀਂ ਹੈ ਸਾਹਿਬ, ਕਿਉਂਕਿ ਇੱਕ ਮੈਂ ਲੈਫਟੀਨੈਂਟ ਜਨਰਲ ਜਿਹੜੇ ਰਿਟਾਇਰਡ ਨੇ, ਕੇ ਜੇ ਐਸ ਸ਼ਾਇਦ ਉਹਨਾਂ ਦਾ ਨਾਮ ਹੈ ਜੀ, ਉਹ ਉਹ ਇਸ ਗੱਲ ਤੇ ਬਹੁਤ ਜ਼ਿਆਦਾ ਗੁੱਸੇ ਹੋ ਰਹੇ ਨੇ ਕਿ ਜੋ ਵੀ ਹੋਇਆ ਉਹ ਸਮਾਨ ਕਿੱਥੇ ਆ, ਉਹ ਬਹੁਤ ਵੱਡਾ ਖਤਰਾ ਸਾਬਤ ਹੋ ਸਕਦਾ ਹੈ, ਉਹਦੀਆਂ ਜਾਣਕਾਰੀਆਂ ਲੀਕ ਹੋ ਸਕਦੀਆਂ ਵਗੈਰਾ ਵਗੈਰਾ।
ਹੂੰ। ਜੀ। ਹੂੰ। ਉਹ ਇਹ ਤੇ ਇੱਕ ਵੱਖਰਾ ਮਾਮਲਾ ਬਣ ਗਿਆ। ਹਾਂ, ਕੁੱਟਮਾਰ ਤੋਂ ਵੱਖਰਾ ਮਾਮਲਾ ਬਣ ਗਿਆ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਦੇਖਣਾ ਹੋਏਗਾ ਸਭ ਕਿ ਇਹ ਕੀ ਕਰਦੇ ਆ ਤੇ ਉਹ ਕੀ ਕਰਦੇ ਆ, ਪਰ ਮਾਮਲਾ ਜਿਹੜਾ ਉਹ ਦਿੱਲੀ ਦਰਬਾਰ ਤੱਕ ਪਹੁੰਚਿਆ ਹੋਇਆ।
ਹੂੰ। ਜੀ। ਹੂੰ।
ਸਭ ਤੋਂ ਵੱਡੀ ਗੱਲ ਇਹਦੇ 'ਚ ਇਹ ਆ ਕਿ ਜੇ ਸਰਕਾਰ ਚਾਹੁੰਦੀ ਤੇ ਇੱਥੇ, ਕਿਉਂਕਿ ਤੁਹਾਨੂੰ ਮੈਂ ਇੱਕ ਦੱਸਾਂ, ਚੌਂ ਥਾਣੇਦਾਰਾਂ ਚੋਂ ਇੱਕ ਥਾਣੇਦਾਰ ਆਮ ਆਦਮੀ ਪਾਰਟੀ ਦੇ ਨੇਤਾ ਦਾ ਮੁੰਡਾ ਹੈ।
ਹੂੰ। ਜੀ। ਹੂੰ।
ਪਹਿਲਾਂ ਉਹ ਕਿਸੇ ਪਾਰਟੀ 'ਚ ਹੋਰ ਸੀ ਬਜ਼ੁਰਗ, ਬਾਅਦ ਦੇ ਵਿੱਚ ਉਹ ਇਸ ਪਾਰਟੀ 'ਚ, ਹਾਲੇ ਉਹ ਗੱਲ ਨਿਕਲੀ ਨਹੀਂ।
ਜੀ। ਹੂੰ। ਫਿਰ ਫਿਰ ਲੋਕਾਂ ਨੇ ਤਾਂ ਖੈਰ ਹੋਰ ਖਿੱਲਰ ਜਾਣੀ ਗੱਲ।
ਇਹ ਤਾਂ ਗੱਲ ਹੁਣ ਆਪਾਂ ਕੱਢ ਕੁੱਟ ਲੈਂਦੇ ਆ, ਚਲੋ ਉਹ ਖਿੱਲਰ ਹੀ ਗਈ ਜਦੋਂ ਹੁਣ
ਹੂੰ, ਹੁਣ ਤੇ ਖਿੱਲਰ ਗਈ।
ਹੁਣ ਖਿੱਲਰ ਗਈ ਤੇ ਖਲਾਰਾ ਬਣ ਜਾਂਦੀ ਹੈ।
ਔਨ ਰਿਕਾਰਡ ਆ ਗਈ ਹੁਣ ਤੇ।
ਤੁਸੀਂ ਲੱਭ ਲਓ, ਮੈਂ ਤਾਂ ਤੁਹਾਨੂੰ ਕਲੂ ਦੇ ਦਿੰਦਾ, ਕਲੂ ਹੀ ਬੋਲਦੇ ਨਾ ਅੰਗਰੇਜ਼ੀ 'ਚ, ਅਸੀਂ ਹਿੰਟ ਕਹਿ ਲਓ, ਆਹੀਂ ਤੇ ਦੱਸ ਦਿੰਦੇ ਤੁਹਾਨੂੰ।
ਜੀ। ਹੂੰ ਹੂੰ ਹੂੰ। ਆਹੋ।
ਹੁਣ ਤੁਸੀਂ ਲੱਭ ਲਓ ਕੌਣ ਹੈ ਕੌਣ ਨਹੀਂ ਹੈ ਬਾਈ।
ਜੀ। ਹੂੰ।
ਤਾਂ ਗੱਲ ਇਹ ਆ ਕਿ ਜੇ ਸਰਕਾਰ ਚਾਹੁੰਦੀ ਤੇ ਹਾਲੇ ਵੀ ਨਿਬੇੜਾ ਹੋ ਸਕਦਾ ਸੀ ਕਿ ਤੁਸੀਂ ਕੋਈ ਸਿਟਿੰਗ ਜੱਜ ਲੱਭੋ ਜਾਂ ਕੋਈ ਰਿਟਾਇਰਡ ਸੁਪਰੀਮ ਕੋਰਟ ਦਾ ਜੱਜ, ਉਹਨੂੰ ਜਾਂਚ ਪੜਤਾਲ ਦੇ ਦਿਓ ਕਿ ਨਾ ਤੁਹਾਡਾ ਨਾ ਸਾਡਾ, ਠੀਕ ਹੈ ਨਾ ਸਾਹਿਬ?
ਜੀ। ਹੂੰ। ਜੀ।
ਤੇ ਕੀ ਲੋੜ ਸੀ?
ਹੂੰ।
ਪੈਰ ਪੈਰ ਤੇ ਕਿਤੇ ਨਾ ਕਿਤੇ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਮੈਂ ਕਹੂੰਗਾ ਕਿ ਸੰਵੇਦਨਸ਼ੀਲਤਾ ਨਹੀਂ ਦਿਖਾਈ, ਜਿਹਦਾ ਨਤੀਜਾ ਜਿਹੜਾ ਇਹ ਆ ਕਿ ਜਾਂਚ ਪੜਤਾਲ ਵੀ ਦੇਣੀ ਪਈ।
ਹੂੰ।
ਉਹ ਆਂਹਦੇ ਹੁੰਦੇ ਆ ਨਾ, ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ। ਗੱਲ ਇਹ ਆ ਕਿ ਬਈ ਜਾਂਚ ਪੜਤਾਲ ਦੇ ਹੁਕਮ ਵੀ ਦਿੱਤੇ ਆ ਤੇ ਜਾਂਚ ਪੜਤਾਲ ਤੇ ਹਾਲੇ ਵਿਵਾਦ ਵੀ ਜਾਰੀ ਹੈ ਜੀ।
ਹੂੰ। ਜੀ ਜੀ ਜੀ। ਗ੍ਰੈਪੀ ਜੀ ਕਹਿ ਰਹੇ ਕਿ ਸੈਂਟਰ ਸਰਕਾਰ ਨੂੰ ਕਹਿੰਦੇ ਕਿ ਫੌਜ ਦੇ ਅਫਸਰਾਂ ਨੇ ਵੀ ਕੁਝ ਪੱਤਰ ਲਿਖੇ ਆ, ਇਸੇ ਕਰਕੇ ਇਹ ਚੀਜ਼ ਜ਼ਿਆਦਾ ਅੱਗੇ ਆਈ। ਮੁੱਖ ਮੰਤਰੀ ਨੇ ਇੱਕ ਬਿਆਨ ਵੀ ਨਹੀਂ ਦਿੱਤਾ ਕਹਿੰਦੇ ਕਰਨਲ ਵਾਲੇ ਮਾਮਲੇ ਦੇ ਵਿੱਚ, ਬਾਠ ਸਾਹਿਬ ਕਹਿ ਰਹੇ ਨੇ। ਤੇ ਵੇਖੋ ਜੀ ਕੀ ਪਤਾ ਲੱਗਦਾ ਹੁਣ ਇਹ ਕੀ ਅੱਗੇ ਕਰਨਗੇ, ਜਾਂਚ ਨੂੰ ਗੋਲਮੋਲ ਹੀ ਕਰਨਗੇ ਜਾਂ ਸੱਚਮੁੱਚ ਜਾਂਚ ਦੇ ਵਿੱਚ ਲੈ ਕੇ ਆਉਣਗੇ।
ਸਿੱਧੂ ਸਾਹਿਬ ਕਹਿ ਰਹੇ ਮਿੱਠੂ ਜੀ, ਸਿੱਧੂ ਸਾਹਿਬ ਕਹਿ ਰਹੇ ਮਿੱਠੂ ਜੀ। ਪਹਿਲੀ ਗੱਲ ਮੈਂ ਮੀਆਂ ਮਿੱਠੂ ਨਹੀਂ ਹੈ ਜੀ, ਮਿੰਟੂ ਹੈ ਜੀ ਮੈਂ, ਤੇ ਉਹ ਹਿੰਦੀ ਚ ਕਰ ਰਹੇ, ਸ਼ਾਇਦ ਪੰਜਾਬ ਤੋਂ ਬਾਹਰ ਤੋਂ ਹੋਣੇ ਆ।
ਜੀ। ਟਾਈਪਿੰਗ ਦਾ ਕੁਛ, ਹਾਂਜੀ।
ਤੇ ਉਹ ਕਹਿੰਦੇ ਜੀ ਕਿ ਭਗਵੰਤ ਮਾਨ ਜੀ ਦੀਆਂ ਐਨਕਾਂ ਦਾ ਕੀ ਰਾਜ਼ ਆ, ਉਹ ਤੇ ਮਜੀਠੀਆ ਸਾਹਿਬ ਹੀ ਦੱਸ ਸਕਦੇ ਜਾਂ ਬਾਜਵਾ ਸਾਹਿਬ, ਮੈਨੂੰ ਤਾਂ ਪਤਾ ਨਹੀਂ ਹੈ ਜੀ, ਤੁਸੀਂ ਉਹਨਾਂ ਨਾਲ ਪਲੀਜ਼ ਸੰਪਰਕ ਕਰੋ।
ਜੀ। ਹੂੰ।
ਪਰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਤੁਸੀਂ ਬਹੁਤ ਪਿੱਛੇ ਫਿਰਦੇ ਹੋ। ਅੱਜ ਕੱਲ੍ਹ ਮਾਨ ਸਾਹਿਬ ਨੇ ਐਨਕਾਂ ਅਲਮਾਰੀ 'ਚ ਰੱਖ ਦਿੱਤੀਆਂ ਨੇ ਤੇ ਉਹ ਵਾਪਸ ਮਤਲਬ ਕਿ ਆ ਗਏ ਆ ਵੀ ਆਪਦੀ ਜੋ ਉਹਨਾਂ ਦੀ ਪਹਿਲਾਂ ਵਾਲੀ ਜਿਹੜੀ ਕਹਿੰਦੇ, ਹਾਂਜੀ, ਪਹਿਲਾਂ ਵਾਲੀ ਦਿੱਖ 'ਚ ਆ ਗਏ ਆ ਜੀ।
ਹੂੰ। ਆਹੋ, ਅਸਲੀ ਅਸਲੀ ਰੂਪ ਕਹਿ ਦਈਏ। ਜੀ ਜੀ। ਖੈਰ ਮਿੰਟੂ ਜੀ, ਜਾਂਦੇ ਜਾਂਦੇ ਨਾ ਇੱਕ ਰਿਪੋਰਟ ਦੇ ਹਿਸਾਬ ਨਾਲ ਇੱਕ ਗੱਲ ਆਪਾਂ ਕਰਕੇ ਸਾਂਝੀ ਚੱਲੀਏ ਦੋਸਤਾਂ ਦੇ ਨਾਲ। ਕਹਿੰਦੇ ਕਿ ਆਕਸਫੋਰਡ ਯੂਨੀਵਰਸਿਟੀ ਦੀ ਇੱਕ ਰਿਪੋਰਟ ਹੈ, ਵੈਲ ਬੀਇੰਗ ਕੁਛ ਇੱਦਾਂ ਕਰਕੇ ਰਿਪੋਰਟ ਉਹਨਾਂ ਨੇ ਕੀਤੀ। ਉਹਦੇ ਵਿੱਚ ਕਹਿੰਦੇ ਕਿ ਖੁਸ਼ਹਾਲ ਦੇਸ਼ਾਂ ਦੀ ਸੂਚੀ ਬਣੀ ਤੇ ਸੂਚੀ ਦੇ ਵਿੱਚ ਅਸੀਂ ਤੇ ਬਾਹਲੇ ਪਿੱਛੇ ਸਰਕ ਗਏ ਹਾਂ, ਇੱਕ ਸੌ ਅਠਾਰ੍ਹਵੇਂ ਨੰਬਰ 'ਤੇ ਹਾਂ। ਇੱਥੋਂ ਤੱਕ ਕਿ ਨੇਪਾਲ ਤੇ ਪਾਕਿਸਤਾਨ ਵੀ ਸਾਡੇ ਤੋਂ ਅੱਗੇ ਨਿਕਲ ਗਏ ਆ।
ਨਹੀਂ ਦੇਖੋ, ਠੀਕ ਹੈ, ਉਹਦੇ ਪੈਮਾਨੇ ਹੁੰਦੇ ਆ ਸਭ।
ਜੀ।
ਮਹਿੰਗਾਈ ਹੈ ਤੁਹਾਡੇ ਮੁਲਕ 'ਚ, ਠੀਕ ਹੈ ਨਾ, ਕਿਉਂਕਿ ਮੈਂ ਦੇਖਦਾ ਕਿ ਲਗਾਤਾਰ ਅੱਠ ਸਾਲ ਤੋਂ ਫਿਨਲੈਂਡ ਹੀ ਟੌਪਰ ਹੈ ਇਸ ਮਾਮਲੇ 'ਚ।
ਹੂੰ
ਨਾਰਡਿਕ ਦੇਸ਼ ਹੈ ਕੁਛ, ਜਿੱਦਾਂ ਡੈਨਮਾਰਕ, ਸਵੀਡਨ, ਫਿਨਲੈਂਡ, ਸ਼ਾਇਦ ਨਾਰਵੇ, ਇਹ ਇਹ ਹਮੇਸ਼ਾ ਤੁਹਾਨੂੰ ਇਹੋ ਜਿਹੇ ਇੰਡੈਕਸ ਦੇ ਵਿੱਚ ਟੌਪ ਤੇ ਹੋਣਗੇ।
ਹੂੰ ਜੀ। ਤੇ ਦਿਸਣਗੇ ਜੀ।
ਹਾਂਜੀ, ਚਾਰ ਪੰਜ ਦੇਸ਼ ਇਹ ਜਿਹੜੇ ਇਦਾਂ ਦੇ ਹੈਗੇ ਆ।
ਹੂੰ
ਚਲੋ ਠੀਕ ਹੋ ਗਿਆ। ਕਮਾਲ ਦੀ ਗੱਲ ਹੈ ਕਿ ਯੂਰਪੀ ਦੇਸ਼ ਜ਼ਿਆਦਾ ਨੇ ਇਹਦੇ 'ਚ, ਕਿਉਂਕਿ ਆਕਸਫੋਰਡ ਕਿੱਥੇ ਹੈ ਸਾਰਿਆਂ ਨੂੰ ਪਤਾ ਹੈ।
ਹੂੰ ਹੂੰ ਜੀ।
ਅਮਰੀਕਾ ਦਸਵੇਂ ਸਥਾਨ ਤੋਂ ਚੌਵੀਵੇਂ ਚੌਵੀਵੇਂ ਟਵੰਟੀ ਫੋਰਥ ਚੌਵੀਵੇਂ ਤੇ ਗਿਆ ਚਲਾ।
ਹੂੰ ਚੌਵੀਵੇਂ। ਜੀ।
ਇਹ ਵੀ ਕਮਾਲ ਹੋ ਗਿਆ ਨਾ, ਅੰਕਲ ਟਰੰਪ ਦਾ ਕਮਾਲ ਹੈ, ਮਸਕ ਦਾ ਇਹ ਹਾਲ ਹੈ।
ਲੋਗੋ ਵੀ ਸੱਕ ਗਿਆ ਜੀ, ਇਹ ਥੋੜਾ ਮੰਨਣਾ ਔਖਾ ਹੈ। ਆਪਣੇ ਵਾਲਾ ਤੇ ਮੰਨ ਵੀ ਲਈਏ, ਉਹ ਮੰਨਣਾ ਔਖਾ ਲੱਗਦਾ।
ਅੱਛਾ ਨਹੀਂ, ਅਸੀਂ ਤੇ ਚਲੋ ਅੱਠ ਪੌੜ ਹੋਰ ਚੜ੍ਹੇ ਆ, ਤਾਂ ਅਸੀਂ ਇੱਕ ਸੌ ਛੱਬੀ ਤੇ ਸੀ, ਸ਼ਾਇਦ ਇੱਕ ਸੌ ਅਠਾਰਾਂ ਤੇ ਆਏ, ਇਦਾਂ ਹੀ ਆ ਨਾ, ਅੱਠ ਹੋਰ ਸਥਾਨ ਅਸੀਂ ਉੱਤੇ ਗਏ।
ਹੂੰ ਅਠਾਰਾਂ ਤੇ ਹੈ ਜੀ। ਹੂੰ ਹੂੰ ਜੀ।
ਪਰ ਗੱਲ ਇਹ ਆ ਕਿ ਦੇਖੋ ਠੀਕ ਹੈ, ਬਹੁਤ ਸਾਰੀਆਂ ਚੀਜ਼ਾਂ ਦੇ ਅੰਕਲਨ ਕਰਦੇ ਆ ਕਿ ਤੁਹਾਡੇ ਦੇਸ਼ ਦੇ ਵਿੱਚ ਕਿ ਕਿੱਦਾਂ ਕਿਸੇ ਦੇਸ਼ ਦਾ ਮਤਲਬ ਕਿ ਮਾਹੌਲ ਕੀ ਅੰਦਰੂਨੀ, ਖਾਨਾ ਜੰਗੀ ਤਾਂ ਨਹੀਂ ਹੈ, ਗਰੀਬੀ ਬਹੁਤ ਜ਼ਿਆਦਾ ਤੇ ਨਹੀਂ ਹੈ, ਮਹਿੰਗਾਈ ਬਹੁਤ ਜ਼ਿਆਦਾ ਤੇ ਨਹੀਂ ਹੈ, ਆਰਥਿਕ ਜਾਂ ਸਮਰਿੱਧੀ ਕਿੱਦਾਂ ਦੀ ਆ, ਉਹ ਸਾਰੀਆਂ ਚੀਜ਼ਾਂ ਉਹ ਉਹਦੇ 'ਚ ਮਤਲਬ ਕਿ ਪੈਮਾਨਿਆਂ ਦੇ ਰੂਪ 'ਚ ਇਸਤੇਮਾਲ ਕੀਤੀਆਂ ਜਾਂਦੀਆਂ।
ਹੂੰ ਹੂੰ
ਪਰ ਫਿਰ ਇਹਦੇ ਇਹਦੇ ਆਧਾਰ ਤੇ ਵੇਖੀਏ ਤਾਂ ਫਿਰ ਪਾਕਿਸਤਾਨ ਜਿੱਥੇ ਐਡਾ ਤਗੜਾ ਗ੍ਰਹਿ ਯੁੱਧ ਚੱਲਣ ਡਿਆ ਇੱਕ ਤਰ੍ਹਾਂ ਨਾਲ, ਕਿਤੇ ਆਰਮੀ ਤੇ ਅਟੈਕ, ਕਿਤੇ ਮਤਲਬ ਕਿ ਰੇਲ ਗੱਡੀਆਂ ਅਗਵਾ, ਤਾਂ ਉਹ ਸਾਡੇ ਤੋਂ ਉੱਤੇ ਆ, ਕਿਤੇ ਨਾ ਕਿਤੇ ਸਵਾਲ ਤੇ ਖੜਾ ਹੋਏਗਾ ਨਾ ਸਰ।
ਜੀ। ਹੂੰ ਜੀ। ਉਹ ਅੱਗੇ ਬਿਲਕੁਲ। ਹੂੰ
ਇਜ਼ਰਾਈਲ ਇਜ਼ਰਾਈਲ ਅੱਛਾ, ਯੁੱਧ ਦੇ ਵਿੱਚ ਮਤਲਬ ਜਿਹੜਾ ਦੇਸ਼ ਹਰੇਕ ਪਾਸਿਓਂ ਘਿਰਿਆ ਹੋਇਆ, ਉਹ ਸ਼ਾਇਦ ਅੱਠਵੇਂ ਨੰਬਰ ਤੇ, ਯਾਨੀ ਅਮਰੀਕਾ ਤੋਂ ਵੀ ਟੌਪ ਤੇ ਆ ਕਿਤੇ, ਅਮਰੀਕਾ ਤੋਂ ਸੋਲਾਂ ਸਥਾਨ ਫਿਰ ਉੱਤੇ ਹੋ ਗਿਆ ਜੀ।
ਉਹ ਫਿਰ ਇਹ ਪੈਮਾਨਾ ਕੀ ਹੈ? ਜੀ। ਜੀ, ਫਿਰ ਤਾਂ ਪੈਮਾਨਾ ਕੋਈ ਹੋਰ ਵੀ ਹੈ, ਇਹ ਇਹ ਜਿਹੜੀਆਂ ਚੀਜ਼ਾਂ ਆਪਾਂ ਗੱਲ ਕਰ ਰਹੇ ਹਾਂ।
ਕਮਾਲ ਹੈ ਨਾ। ਨਹੀਂ ਮਤਲਬ ਕਿ ਵਾਹ, ਫਿਰ ਇਹ ਕੋਈ ਜਾਂ ਤਾਂ ਪੈਮਾਨੇ ਹੋਰ ਹੋ ਸਕਦੇ ਆ ਜੋ ਸਾਡੀ ਨਜ਼ਰ 'ਚ ਨਹੀਂ ਹੈ, ਪਰ ਜਾਂ ਫਿਰ ਕਿਤੇ ਨਾ ਕਿਤੇ ਸਵਾਲ ਤਾਂ ਹੈਗੇ ਆ ਨਾ।
ਜੀ। ਜਾਂ ਫਿਰ ਪੈਮਾਨੇ। ਜੀ।
ਬਾਕੀ ਉਹ ਠੀਕ ਹੈ, ਫਿਨਲੈਂਡ, ਨਾਰਵੇ, ਸਵੀਡਨ, ਡੈਨਮਾਰਕ ਜਿਹੜੇ ਇਦਾਂ ਦੇ ਦੇਸ਼ ਆ, ਉਹ ਵਾਕਿਆ ਉਹ ਇਸ ਕਾਬਲ ਨੇ, ਇਸ ਕਾਬਲ ਨੇ ਸਰ, ਉਹ ਦੇਸ਼ ਵਾਕਿਆ ਕਾਬਲ ਨੇ।
ਜੀ। ਹੂੰ
ਮੈਂ ਤਾਂ ਕਹਿੰਦਾ ਕਿ ਉਹ ਦੇਸ਼ ਘੁੰਮਣੇ ਚਾਹੀਦੇ ਆ ਤੁਹਾਨੂੰ, ਕਦੇ ਜ਼ਿੰਦਗੀ 'ਚ ਮੌਕਾ ਮਿਲੇ ਨਾ।
ਜੀ।
ਮੈਂ ਤੇ ਕਦੇ ਏਅਰਪੋਰਟ ਨਹੀਂ ਘੁੰਮਿਆ, ਪਰ ਜੇ ਕਿਸੇ ਨੂੰ ਮੌਕਾ ਮਿਲੇ ਤੇ ਉਹਨਾਂ ਦੇਸ਼ਾਂ 'ਚ ਜਾ ਕੇ ਦੇਖੋ, ਠੀਕ ਹੈ, ਬਹੁਤ ਖੁਸ਼ ਲੋਕ ਨੇ, ਬਹੁਤ ਸੰਤੁਸ਼ਟ ਲੋਕ ਨੇ, ਬਹੁਤ ਹੱਦ ਤੱਕ ਉਹਨਾਂ ਦੇ ਦੇਸ਼ਾਂ ਦਾ ਸਿਸਟਮ, ਵਾਤਾਵਰਨ ਸਭ ਕੁਝ ਮੈਂ ਬੱਲੇ ਬੱਲੇ ਆ।
ਹੂੰ
ਤੇ ਗੱਲ ਇਹ ਆ ਕਿ ਅਸੀਂ ਤੇ ਭਾਈ ਮਾੜੇ ਮਾੜੇ ਆਪਸ 'ਚ ਮੁਕਾਬਲਾ ਕਰਦੇ ਪਏ ਕਿ ਯਾਰ ਅਸੀਂ ਉਹਨਾਂ ਤੋਂ ਥੱਲੇ ਕਿੱਦਾਂ ਰਹਿ ਗਏ, ਵੀ ਮਤਲਬ ਕਿ ਸਾਡਾ ਮੁਕਾਬਲਾ ਤੇ ਇਹੀ ਆ ਯਾਰ।
ਬਿਲਕੁਲ ਬਿਲਕੁਲ, ਨੀਟ ਐਂਡ ਕਲੀਨ ਤੇ ਸਭ ਕੁਝ। ਸਹੀ ਗੱਲ। ਉਹ ਪਹਿਲਾਂ ਤਾਂ ਦੂਰ ਹੈ ਨਾ, ਅਸੀਂ ਤਾਂ ਉਧਰ ਸੋਚਦੇ ਹੀ ਨਹੀਂ ਨੇੜੇ ਤੇੜੇ।
ਹਾਂਜੀ, ਸਾਡਾ ਮੁਕਾਬਲਾ ਤੇ ਵੀਰੇ ਇੱਥੋਂ ਤੱਕ ਹੀ ਆ ਹਾਲ ਫਿਲਹਾਲ।
ਹੂੰ ਜੀ। ਬੱਲੀ ਸਾਹਿਬ ਕਹਿ ਰਹੇ ਨੇ ਜੇਕਰ ਕਹਿੰਦੇ ਇਕੱਲੇ ਭਗਤਾਂ ਤੋਂ ਪੁੱਛਿਆ ਹੁੰਦਾ ਤੇ ਕਹਿੰਦੇ ਭਾਰਤ ਪਹਿਲੇ ਨੰਬਰ ਤੇ ਆਉਣਾ ਸੀਗਾ।